ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਜੀ ਟੋਟਲ ਪੰਜ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਰਪ੍ਰੀਤ ਸਿੰਘ ਹੈ, ਉਹ ਕਾਲਾ ਕਾਲਾ ਕਹਿੰਦੇ ਆ।
ਠੀਕ ਆ ਜੀ।
ਤੇ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਕੋਠੇ ਕਰਤਾਰ ਸਿੰਘ, ਕੋਠੇ ਕਰਤਾਰ ਸਿੰਘ ਦੇ ਘਰ ਆ ਜੀ ਆਪਣਾ, ਚੰਨੂ ਵਾਲੇ ਰੋਡ ਤੇ।
ਠੀਕ ਆ ਜੀ। ਤੇ ਆਪਣਾ ਘਰ ਚੰਨੂ ਵਾਲੇ ਰੋਡ ਤੇ। ਠੀਕ ਆ ਬਾਈ। ਜਿਹੜੀ ਇੱਕ ਨੰਬਰ ਪਾਠਾ, ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਵੀ ਮਹੀਨਾ ਹੋ ਗਿਆ ਸੂਈ।
ਬੱਚੇ ਕੀ ਹੈ ਜੀ?
ਪੱਠ ਬੱਕਰਾ ਜੀ।
ਮੇਲ ਫੀਮੇਲ ਆ?
ਹਾਂ, ਬੱਕਰਾ ਖੱਸੀ ਕੀਤਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਪਿਓਰ ਬੀਟਲ 'ਚ ਹੀ ਪੈ ਜਾਂਦੇ ਆ ਬਾਈ?
ਬੀਟਲ ਬੀਟਲ ਜੀ।
ਤੇ ਜਿਹੜਾ ਇਹਨਾਂ ਦਾ ਮੁੱਲ ਬਾਈ ਕੱਲੀ ਦਾ ਕਰਨਾ ਤੇ ਬੱਚਿਆਂ ਦਾ ਅੱਡ ਕਰਨਾ ਕਿ ਇਕੱਠੇ ਹੀ ਕਰਨੇ ਆ?
ਨਹੀਂ, ਇਕੱਠੇ ਇਕੱਠੇ ਬਾਈ।
ਤਿੰਨਾਂ ਦਾ ਕੀ ਮੁੱਲ ਆ ਜੀ?
ਤਿੰਨਾਂ ਦਾ ਬਾਈ ਦੇਣਗੇ ਪੱਚੀ ਹਜ਼ਾਰ ਰੁਪਏ ਦੇ ਦਾਂਗੇ ਤਿੰਨਾਂ ਦਾ।
ਦੋਨੇ ਬੱਚੇ ਤੇ ਇੱਕ ਪੱਠ ਜੀ।
ਹਾਂ, ਤੇ ਬੱਕ ਹਾਂ।
ਠੀਕ ਆ ਬਾਈ। ਤੇ ਜਿਹੜਾ ਬਾਈ ਆਪਣਾ ਬੱਕਰਾ, ਕਿੰਨੀ ਉਮਰ ਆ ਜੀ ਇਹਦੀ?
ਹਾਂਜੀ। ਇਹ ਬਾਈ ਚੌਗਾ ਹੋ ਗਿਆ, ਉਹਦਾ ਉੱਪਰ ਆਪਣਾ ਰੱਖਿਆ ਜਿਹੜੀ ਚੌਗਾ ਮੂੰਹ ਹੋ ਗਿਆ, ਚਾਰ ਦੰਦ ਹੋ ਗਿਆ।
ਮੂੰਹ ਤੋਂ ਚਾਰ ਦੰਦ ਹੋ ਗਿਆ।
ਹਾਂ ਹਾਂ
ਠੀਕ ਆ ਬਾਈ। ਤੇ ਇਹ ਕ੍ਰਾਸ ਕਰਦਾ ਜੀ?
ਹਾਂਜੀ, ਕਰਦਾ ਕਰਦਾ।
ਤੇ ਇਹਦੀ ਕੀਮਤ ਬਾਈ?
ਇਹਦੀ ਕੀਮਤ ਬਈ ਪੰਤਾਲੀ ਹਜ਼ਾਰ ਰੁਪਏ।
ਤੇ ਇਹਦੀ ਬਲੱਡ ਲਾਈਨ ਪਤਾ ਬਾਈ?
ਜਮਾ ਓਕੇ ਆ ਬਾਈ। ਨੇ ਬੱਚੇ ਵੀ ਸਿਰਾ ਪਾਉਂਦਾ, ਬੱਚੇ ਇਹਦੇ ਹੀ ਹੈ, ਇਹਦੇ ਬੱਚੇ ਆ।
ਇਹਦੇ ਬੱਚੇ ਹੀ ਆ। ਠੀਕ ਆ।
ਹਾਂ, ਵੀ ਜਿੰਨੀਆਂ ਬੱਕਰੀਆਂ ਕ੍ਰਾਸ ਕਰਾਈਆਂ ਤੋਂ ਵੀ ਸੌ ਪਰਸੈਂਟ ਰਹੀਆਂ, ਗੱਭਣ ਹੀ ਰਹੀਆਂ।
ਹਾਂਜੀ, ਗੱਭਣ ਹੀ ਰਹੀਆਂ।
ਹਾਂ ਹਾਂ, ਚੰਗਾ ਚੰਗਾ।
ਠੀਕ ਆ ਜੀ। ਤੇ ਬਾਕੀ ਚੰਗਾ ਹਨਾ, ਕੱਦ ਕੁੱਦ ਵੀ ਚੰਗਾ ਇਹਦਾ ਪੂਰਾ।
ਹਾਂਜੀ, ਵਜਨ ਵਜੂਦ ਪੂਰਾ ਫੁੱਲ ਹੈ ਜੀ।
ਕਿੰਨਾ ਮੁੱਲ ਦੱਸਿਆ ਸੀ ਜੀ?
ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਈਆ ਜੀ। ਜਿਹੜੀ ਤਿੰਨ ਨੰਬਰ ਆ ਬਾਈ ਬੱਕਰੀ,
ਇਹਨੂੰ ਬਾਈ ਦੋ ਮਹੀਨੇ ਹੋ ਗਏ, ਦੋ ਮਹੀਨੇ ਦਸ ਦਿਨ ਬਣੀ ਨੂੰ।
ਖਾਲੀ ਦੇਣੀ ਆ?
ਖਾਲੀ ਆਪਾਂ ਖਾਲੀ ਕਰਕੇ ਦੇਣੀ, ਅਗਲਾ ਜਿਵੇਂ ਮਰਜ਼ੀ ਲੈ।
ਅਗਲਾ ਜੇ ਕਿਸੇ ਪਾਸ ਕਰਾ ਸਕਦਾ ਤਾਂ ਆਪਦੀ ਕਰ ਲੈ।
ਹਾਂ, ਪਰ ਕਰਾ ਲਈ, ਆਪਾਂ ਤਾਂ ਖਾਲੀ ਹੀ ਦੇਣੀ ਹੈ।
ਤੇ ਇਹਦੀ ਬੱਚੇ ਦੀ ਕਿੰਨੀ ਕੁ ਉਮਰ ਹੋਊਗੀ?
ਇਹ ਬਈ ਹੋਊਗਾ ਬਸ ਬਈ ਗਿਆਰਾਂ ਬਾਰਾਂ ਬਾਰਾਂ ਕੁ ਮਹੀਨੇ ਤੇਰਾਂ ਹੋਊਗਾ।
ਬਾਰਾਂ ਤੇਰਾਂ ਮਹੀਨਿਆਂ ਦਾ।
ਹਾਂ, ਬਾਰਾਂ ਤੇਰਾਂ ਮਹੀਨੇ।
ਤੇ ਇਹਦੀ ਕੀਮਤ ਬਾਈ?
ਇਹਦਾ ਲੈਣ ਦੇਣ ਤੇਰਾਂ ਹਜ਼ਾਰ ਰੁਪਏ।
ਇਕੱਠੇ ਨਗ ਲੈ ਜੇ ਸਾਰੇ ਕੋਈ, ਖੁੱਲਾ ਮਾਨਤਾਨ ਹੋ ਜਾਊਗਾ।
ਇਕੱਠਾ ਹੋ ਜੇ ਮਾਨਤਾਨ ਕਰ ਦਾਂਗੇ, ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ। ਜੇ ਕੋਈ ਨਗ ਇਕੱਠੇ ਲੈ ਜਾਊਗਾ ਤਾਂ ਬਾਈ ਕਹਿੰਦਾ ਆਪਾਂ ਖੁੱਲਾ ਮਾਨਤਾਨ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂ।